S Y L ਦੇ ਮੁੱਦੇ ਦੀ, ਜਿਸ ਦੇ ਉੱਤੇ ਇਸ ਸਮੇਂ ਸਿਆਸਤ ਖੂਬ ਭਖੀ ਹੋਈ ਹੈ। ਦਰਅਸਲ S Y L ਦੇ ਮੁੱਦੇ ਤੇ ਸੁਖਬੀਰ ਬਾਦਲ ਦਾ C M ਮਾਨ ਤੇ ਨਿਸ਼ਾਨਾ ਦੇਖਣ ਨੂੰ ਮਿਲਿਆ। ਉਹਨਾਂ ਨੇ ਸ਼ਬਦੀ ਵਾਰ ਕੀਤੇ ਨੇ। ਸੁਖਬੀਰ ਬਾਦਲ ਦੇ ਵੱਲੋਂ ਟਵੀਟ ਕੀਤਾ ਗਿਆ ਤੇ ਕਿਹਾ ਕਿ ਹਰਿਆਣਾ ਦੀ ਵੋਟਾਂ ਦੇ ਲਈ C M ਮਾਨ ਨੇ ਆਪਣਾ ਪਾਸਾ ਪਲਟਿਆ। ਕਿਹਾ ਕਿ ਵੋਟਾਂ ਲੈਣ ਦੇ ਲਈ ਪਾਣੀ ਦੀ ਲੁੱਟ ਕਰਵਾਉਣ ਨੂੰ ਵੀ ਆਮ ਆਦਮੀ ਪਾਰਟੀ ਤਿਆਰ ਹੋ ਚੁੱਕੀ ਹੈ। ਇਹ ਵੀ ਕਿਹਾ ਕਿ ਆਪ ਆਗੂ ਦੂਜੇ ਰਾਜਾਂ ਨੂੰ ਪੰਜਾਬ ਦਾ ਪਾਣੀ ਦੇਣ ਦੀਆਂ ਪਹਿਲਾਂ ਹੀ ਗਰੰਟੀਆਂ ਦੇ ਚੁੱਕੇ ਨੇ ਤੇ ਕਿਹਾ ਕਿ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ S Y L case ਨੂੰ ਵੀ ਕਮਜ਼ੋਰ ਕੀਤਾ। ਆਪਣਾ ਪੱਖ ਪੰਜਾਬ ਸਰਕਾਰ ਨੇ ਬਹੁਤ ਹੀ ਕਮਜ਼ੋਰੀ ਦੇ ਨਾਲ ਰੱਖਿਆ, ਜਿਸ ਨਾਲ S Y L ਦੇ ਮੁੱਦੇ ਤੇ ਪੰਜਾਬ ਦਾ ਪੱਖ ਕਮਜ਼ੋਰ ਲੱਗਿਆ। ਤੇ ਵੀ ਕਿਹਾ ਕਿ ਅਕਾਲੀ ਦਲ ਪਾਣੀ ਦੀ ਇੱਕ ਬੂੰਦ ਵੀ ਦੂਜੇ ਰਾਜਾਂ ਨੂੰ ਨਹੀਂ ਜਾਣ ਦੇਵੇਗਾ, ਅਕਾਲੀ ਦਲ ਇਸ ਦੇ ਨਾਲ ਖੜਾ ਹੈ। ਇਹ ਵੀ ਕਿਹਾ ਕਿ ਵੋਟਾਂ ਦੇ ਲਈ ਪਾਣੀ ਦੀ ਲੁੱਟ ਕਰਵਾਉਣ ਨੂੰ ਆਮ ਆਦਮੀ ਪਾਰਟੀ ਤਿਆਰ ਹੋ ਗਈ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬੀਤੇ ਕੱਲ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਾਂਸਦ ਸੰਜੇ ਸਿੰਘ ਖਾਸ ਤੌਰ ਤੇ ਮੌਜੂਦ ਰਹੇ। ਉਹਨਾਂ ਦੇ ਵੱਲੋਂ ਜੋ ਕਿਹਾ ਗਿਆ ਕਿ ਨੱਬੇ ਦੀਆਂ ਨੱਬੇ ਸੀਟਾਂ ਤੇ ਆਮ ਆਦਮੀ ਪਾਰਟੀ ਇਕੱਲਿਆਂ ਹੀ ਚੋਣਾਂ ਲੜੇਗੀ। ਇੰਡੀਆ ਅਲਾਇੰਸ ਤੋਂ ਨਾਤਾ ਤੋੜ ਕੇ ਨੱਬੇ ਸੀਟਾਂ ਤੇ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ ਸੀ ਸੀਐਮ ਮਾਨ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ। ਲੇਕਿਨ ਇਸੇ ਦੇ ਉੱਤੇ ਨਿਸ਼ਾਨੇ ਸਾਧੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ। ਉਹਨਾਂ ਨੇ ਟਵੀਟ ਕੀਤਾ, ਆਪਣੇ ਐਕਸ ਅਧਿਕਾਰਿਤ ਅਕਾਊਂਟ ਤੇ ਟਵੀਟ ਕੀਤਾ ਗਿਆ, ਇਹ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਹੁਣ ਵੋਟਾਂ ਲੈਣ ਦੇ ਲਈ ਪਾਣੀ ਦੀ ਲੁੱਟ ਕਰਵਾਉਣ ਨੂੰ ਵੀ ਤਿਆਰ ਹੋ ਗਈ ਹੈ। ਪੰਜਾਬ ਦੇ ਵਿੱਚ S Y L ਦਾ ਮੁੱਦਾ ਤੇ ਹਰਿਆਣਾ ਦੇ ਲਈ S Y L ਦਾ ਮੁੱਦਾ, ਦੋਨਾਂ ਦੇ ਮਾਇਨੇ ਹੋਰ ਨੇ।
ਨੰਬਰ ਦੋ ਤੇ S Y L ਦਾ ਕਿਹਾ, ਕਿਉਂਕਿ ਮਾਮਲਾ ਸਬ ਜੁਡਿਸ ਹੈ, ਸੁਪਰੀਮ ਕੋਰਟ 'ਚ ਹੈ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਇੱਥੇ ਆ ਬਾਹਰ ਆ ਕੇ, ਇੱਥੇ ਖੜ ਕੇ ਤੇ ਇਹਦੇ ਬਾਰੇ ਡਿਟੇਲ 'ਚ ਦੱਸਦਾ ਰਿਹਾ। ਸੋ ਕਿਉਂਕਿ ਮਾਮਲਾ ਸੁਪਰੀਮ ਕੋਰਟ 'ਚ ਹੈ, ਇਹਦੇ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ ਕਰ ਪਾਉਂਗਾ।
ਤੇ ਪੱਤਰਕਾਰ ਨੇ ਸਵਾਲ ਕੀਤਾ ਕਿ S Y L ਤੇ ਕੀ ਸਟੈਂਡ ਹੈ, ਤੇ ਵੋਟਾਂ ਇੰਨੀਆਂ ਪਿਆਰੀਆਂ ਲੱਗਣ ਲੱਗੀਆਂ, ਹਰਿਆਣੇ ਦੀ ਸੱਤਾ ਇੰਨੀ ਪਿਆਰੀ ਲੱਗੀ ਕਿ ਮੁੱਖ ਮੰਤਰੀ ਪੰਜਾਬ ਦਾ ਤੇ ਪੰਜਾਬ ਦੇ ਪਾਣੀਆਂ ਦਾ ਸਟੈਂਡ ਲੈਣਾ ਹੀ ਭੁੱਲ ਗਏ। ਕਹਿੰਦੇ ਜੀ ਮੈਟਰ ਸੁਪਰੀਮ ਕੋਰਟ 'ਚ ਸਬ ਜੁਡਿਸ ਹੈ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਸ਼ਾਬਾਸ਼ ਭਗਵੰਤ ਮਾਨ ਸਾਹਿਬ, ਹੁਣ ਤੁਸੀਂ ਬਣ ਗਏ ਪੱਕੇ ਰਾਜਨੇਤਾ। ਮੈਂ ਪੁੱਛਣਾ ਚਾਹੁੰਦਾ ਕਿ ਜਿੱਦਣ ਸੁਸ਼ੀਲ ਗੁਪਤਾ, ਜਿਹੜਾ ਹਰਿਆਣੇ 'ਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਜਿੱਦਣ ਉਹਨੇ ਤੁਹਾਡੀ ਹਾਜ਼ਰੀ 'ਚ ਇਹ ਗੱਲ ਕਹੀ ਸੀ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਹਰਿਆਣੇ 'ਚ ਬਣਾ ਦਿਓ ਤੇ ਘਰ ਘਰ ਤੱਕ S Y L ਪਹੁੰਚਾ ਦਿਆਂਗੇ, ਉਦਣ ਕਿਉਂ ਨਹੀਂ ਤੁਸੀਂ ਸਬ ਜੁਡਿਸ ਦਾ ਹਾਅ ਦਾ ਨਾਰਾ ਮਾਰਿਆ?